ਪੰਜਾਬ ਦੇ ਵਿੱਚ ਅਸ਼ਲੀਲ ਲੱਚਰਤਾ ਫੈਲਾਉਣ ਵਾਲੇ ਯੂਟਿਊਬਰਾਂ ਦੀ ਹੁਣ ਸ਼ਾਮਤ ਆਈ ਹੋਈ ਹੈ। ਭਾਬੀ ਕਮਲ ਕੌਰ ਉਰਫ ਕੰਚਨ ਕੁਮਾਰੀ ਦੇ ਕਤਲ ਮਾਮਲੇ 'ਚ ਪੰਜਾਬ ਪੁਲਿਸ ਦੇ ਵੱਲੋਂ amritpal singh mehron ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ amritpal singh mehron ਅਜੇ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਹੈ। ਉਧਰ ਅਸ਼ਲੀਲ ਕੰਟੈਂਟ ਨਾਲ ਸੰਬੰਧਿਤ ਇਸ ਕਤਲ ਮਾਮਲੇ ਦੇ ਵਿੱਚ ਹੁਣ ਸ਼ਹੀਦ ਭਾਈ ਸਤਵੰਤ ਸਿੰਘ ਦੇ ਭਤੀਜੇ ਤੇ ਸੁਖਵਿੰਦਰ ਸਿੰਘ ਅਗਵਾਨ, ਮੁੱਖ ਸੇਵਾਦਾਰ ਗੁਰਦੁਆਰਾ ਯਾਦਗਾਰੀ ਸ਼ਹੀਦਾਂ ਨੇ amritpal singh mehron ਦੀ ਅਸ਼ਲੀਲ ਕੰਟੈਂਟ ਖਿਲਾਫ ਹਿਮਾਇਤ ਕੀਤੀ ਹੈ। ਜਾਣਕਾਰੀ ਮੁਤਾਬਕ ਸੁਖਵਿੰਦਰ ਅਗਵਾਨ ਦਾ ਇਹ ਕਹਿਣਾ ਹੈ ਕਿ ਇੱਕ ਔਰਤ ਜਿਸ ਦਾ ਨਾਮ ਕੰਚਨ ਕੁਮਾਰੀ ਉਰਫ ਕਮਲ ਕੌਰ ਸੀ, ਉਸ ਦਾ ਕਤਲ ਸਿੰਘਾਂ ਦੁਆਰਾ ਕੀਤਾ ਗਿਆ। ਬੇਸ਼ੱਕ ਅਸੀਂ ਕਿਸੇ ਵੀ ਤਰ੍ਹਾਂ ਦੀ ਵਾਇਲੇਸ਼ਨ ਦੇ ਹੱਕ ਦੇ ਵਿੱਚ ਨਹੀਂ ਆ, ਪਰ ਜਦੋਂ ਗੰਦ ਨੂੰ ਸਾਫ਼ ਕਰਨਾ ਹੋਵੇ ਤਾਂ ਥੋੜੇ ਬਹੁਤੇ ਛਿੱਟੇ ਖੋਤੇ ਵੀ ਪੈ ਹੀ ਜਾਂਦੇ ਨੇ। ਜੇਕਰ ਅੱਜ ਸਿੰਘਾਂ ਨੂੰ ਇਹ ਕਦਮ ਚੁੱਕਣਾ ਪਿਆ ਤਾਂ ਉਹਦੇ ਲਈ ਜ਼ਿੰਮੇਵਾਰ ਸਮਾਜ ਦੇ ਕੁਝ ਲੱਚਰ ਬਿਰਤੀ ਦੇ ਲੋਕ ਨੇ ਤੇ ਜਾਂ ਫਿਰ ਸਭ ਤੋਂ ਵੱਡੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ, ਕਿਉਂਕਿ ਅਸਲ ਦੇ ਵਿੱਚ ਇਹਨਾਂ ਲੱਚਰ ਬਿਰਤੀ ਦੇ ਲੋਕਾਂ ਨੂੰ ਨੱਥ ਪਾਉਣ ਦਾ ਕੰਮ ਸਰਕਾਰਾਂ ਦਾ ਹੁੰਦਾ ਹੈ, ਪਰ ਸਰਕਾਰਾਂ ਇਸ ਪਾਸੇ ਵੱਲ ਧਿਆਨ ਨਹੀਂ ਦਿੰਦੀਆਂ। ਉਹਨਾਂ ਦੇ ਵੱਲੋਂ ਅੱਗੇ ਇਹ ਕਿਹਾ ਗਿਆ ਕਿ ਅਸਲ ਕ੍ਰਾਈਮ ਤਾਂ ਲੱਚਰ ਮਾਨਸਿਕਤਾ ਦੇ ਵਿੱਚੋਂ ਹੀ ਪੈਦਾ ਹੁੰਦਾ ਹੈ। ਇਸ ਘਟਨਾ ਤੋਂ ਉਹਨਾਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਹੈ ਜਿਹੜੇ ਇਹਨਾਂ ਲੋਕਾਂ ਨੂੰ ਸਮਾਗਮਾਂ ਦੇ ਵਿੱਚ ਬੁਲਾਉਂਦੇ ਨੇ ਤੇ ਸਾਡੇ ਬੱਚੇ ਬੱਚੀਆਂ ਦੇ ਸਿਰ ਤੇ ਇਹੋ ਜਿਹੇ ਕਿਰਦਾਰ ਮੜ੍ਹਦੇ ਨੇ ਜੋ ਇਹਨਾਂ ਨੂੰ ਅੱਗੇ ਜਾ ਕੇ ਜਾਂ ਤਾਂ ਨਚਾਰ ਬਣਾਉਂਦਾ ਤੇ ਜਾਂ ਫਿਰ ਦੇਹ ਵਪਾਰ ਵੱਲ ਧੱਕ ਦਿੰਦਾ ਹੈ। ਜਾਣਕਾਰੀ ਮੁਤਾਬਕ ਸੁਖਵਿੰਦਰ ਸਿੰਘ ਅਗਵਾਨ ਦੇ ਵੱਲੋਂ ਅੱਗੇ ਇਹ ਵੀ ਕਿਹਾ ਗਿਆ ਕਿ ਮੈਂ amritpal singh mehron ਦੇ ਨਾਲ ਹਾਂ ਤੇ ਮੈਨੂੰ ਲੱਗਦਾ ਹੈ ਕਿ ਉਹ ਸਾਰੇ ਲੋਕ ਮਹਿਰੋਂ ਦੇ ਨਾਲ ਨੇ ਜਿਨ੍ਹਾਂ ਨੂੰ ਆਪਣੀਆਂ ਇੱਜ਼ਤਾਂ ਪਿਆਰੀਆਂ ਨੇ। ਧੀਆਂ ਭੈਣਾਂ ਸਭ ਦੇ ਆ, ਪੁਲਿਸ ਮੁਲਾਜ਼ਮਾਂ ਦੇ ਵੀ ਨੇ ਤੇ ਉਹਨਾਂ ਨੂੰ ਵੀ ਭਾਈ ਸਾਹਿਬ ਦੇ ਅਹਿਸਾਨਮੰਦ ਹੋਣਾ ਚਾਹੀਦਾ ਹੈ। ਜਿੱਥੋਂ ਤੱਕ ਇੱਕ ਔਰਤ ਦੀ ਗੱਲ ਹੈ ਤਾਂ ਅਡੈਂਟੀਕਾਰਡ ਸਿੱਖਾਂ ਨੇ ਨਾ ਇੰਦਰਾ ਵੇਲੇ ਵੇਖਿਆ ਸੀ ਤੇ ਨਾ ਅੱਗੇ ਵੇਖਣੇ ਆ। ਸਮਾਜ ਪ੍ਰਤੀ ਸੁਹਿਰਦ ਲੋਕੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣੇ ਪੰਜਾਬ ਰੂਪੀ ਵਿਹੜੇ ਅੰਦਰ ਕੰਡੇ ਨਾ ਬੀਜੋ। ਇਸ ਧਰਤੀ ਤੇ ਜੋ ਬੀਜੋਗੇ ਉਹੀ ਉੱਗੇਗਾ। ਤਾਂ ਲਗਾਤਾਰ ਅਸ਼ਲੀਲ ਕੰਟੈਂਟ ਬਣਾਉਣ ਦਾ ਮਾਮਲਾ ਹੁਣ ਲਗਾਤਾਰ ਭਖਦਾ ਜਾ ਰਿਹਾ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਲੱਚਰਤਾ ਫੈਲਾਉਣ ਵਾਲਿਆਂ ਨੂੰ ਪਹਿਲਾਂ ਪਿਆਰ ਦੇ ਨਾਲ ਸਮਝਾਇਆ ਵੀ ਗਿਆ ਸੀ। ਇਸ ਦੇ ਵਿੱਚ ਚਾਹੇ ਪ੍ਰੀਤ ਜੱਟੀ ਹੋਵੇ ਜਾਂ ਫਿਰ ਦੀਪਿਕਾ ਲੂਥਰਾ ਹੋਵੇ ਤੇ ਜਾਂ ਫਿਰ ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ ਹੋਵੇ, ਇਹਨਾਂ ਸਭ ਨੂੰ ਪਿਆਰ ਦੇ ਨਾਲ ਸਮਝਾਇਆ ਗਿਆ ਸੀ ਕਿ ਤੁਹਾਡਾ ਜਿਹੜਾ ਕੰਟੈਂਟ ਹੈ ਉਹ ਬੱਚਿਆਂ ਦੀ ਮਾਨਸਿਕਤਾ ਤੇ ਜ਼ਿਆਦਾ ਜ਼ੋਰ ਪਾ ਰਿਹਾ ਹੈ, ਇਸ ਕਰਕੇ ਬੱਚੇ ਜੋ ਵੇਖਦੇ ਨੇ ਉਹੀ ਕਰਨਾ ਚਾਹੁੰਦੇ ਨੇ, ਇਸ ਕਰਕੇ ਤੁਸੀਂ ਲੱਚਰਤਾ ਨਾ ਫੈਲਾਓ, ਵਧੀਆ ਵੀਡੀਓ ਬਣਾਓ, ਕੋਈ ਵੀ ਵੈਦਾਂ ਦੀਆਂ ਜਾਂ ਫਿਰ ਐਸਟ੍ਰੋਲੋਜਿਸਟ ਦੀਆਂ ਵੀਡੀਓ ਤੁਸੀਂ ਨਾ ਬਣਾਓ। ਇਸ ਕਰਕੇ ਉਹ ਸਿੱਧਾ ਦਿਮਾਗ ਤੇ ਸੱਟ ਪਾਉਂਦੇ ਨੇ ਤੇ ਸਾਡੇ ਨੌਜਵਾਨ ਉਧਰ ਵੱਲ ਨੂੰ ਹੀ ਤੁਰ ਪੈਂਦੇ ਨੇ। ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ ਪਿਆਰ ਨਾਲ ਸਮਝਾਉਣ ਤੋਂ ਬਾਅਦ ਵੀ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਸਨ, ਇਸੇ ਕਰਕੇ ਇਹਨਾਂ ਦੇ ਖਿਲਾਫ ਹੁਣ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਮਾਮਲਾ ਲਗਾਤਾਰ ਭਖਿਆ ਹੋਇਆ ਹੈ। ਇਸ ਤੋਂ ਪਹਿਲਾਂ ਕੰਚਨ ਕੁਮਾਰੀ ਦਾ ਕਤਲ ਹੋ ਗਿਆ ਸੀ, amritpal singh mehron ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਵੀ ਲਗਾਤਾਰ ਜਿਹੜੇ ਅਜਿਹੀ ਲੱਚਰਤਾ ਫੈਲਾਉਂਦੇ ਨੇ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਹੈ। ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਧਮਕੀ ਭਰੇ ਕਾਲ ਆ ਰਹੇ ਨੇ, ਅਸੀਂ ਵੀਡੀਓਜ਼ ਹੁਣ ਵਧੀਆ ਬਣਾ ਰਹੇ ਹਾਂ, ਪਰ ਅਸੀਂ ਅੱਗੇ ਤੋਂ ਅਸ਼ਲੀਲ ਕੰਟੈਂਟ ਨਹੀਂ ਬਣਾਵਾਂਗੇ। ਇਸ ਕਰਕੇ ਉਹਨਾਂ ਦੇ ਵੱਲੋਂ ਮਾਫੀ ਵੀ ਸਿੱਖ ਸੰਗਤ ਤੋਂ ਹੱਥ ਜੋੜ ਕੇ ਮੰਗੀ ਗਈ ਹੈ। amritpal singh mehron ਤੋਂ ਵੀ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਹੈ, ਪਰ ਹੁਣ ਲਗਾਤਾਰ ਉਹ ਡਰ ਦੇ ਮਾਹੌਲ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ। ਵੀਡੀਓਜ਼ ਬਣਾ ਕੇ ਕਿਹਾ ਜਾ ਰਿਹਾ ਹੈ ਕਿ ਸਾਨੂੰ ਧਮਕੀ ਭਰੇ ਕਾਲ ਆ ਰਹੇ ਨੇ, ਹਾਲਾਂਕਿ ਹੁਣ ਅਸੀਂ ਸਾਫ਼ ਸੁਥਰਾ ਕੰਟੈਂਟ ਬਣਾਉਂਦੇ ਆ, ਪਰ ਫਿਰ ਵੀ ਉਹਨਾਂ ਪਰਿਵਾਰਾਂ ਦੇ ਵਿੱਚ ਖੌਫ ਦਾ ਮਾਹੌਲ ਹੈ।